ਇੱਕ ਹੀ ਬਚਨ ਤੇ ਕਿੰਨੇ ਵਾਰ ਸਾਨੂੰ ਵਾਰ-ਵਾਰ ਇੱਕ ਗੱਲ ਨੂੰ ਹੀ ਦੁਬਾਰਾ ਦੁਬਾਰਾ ਸਮਝਾਇਆ ਗਿਆ ਹੈ। ਆਖਰ ਦੇ ਵਿੱਚ ਉਹ ਮਨ ਹੁੰਦਾ ਕੀ ਹੈ? ਗੁਰਬਾਣੀ ਦੇ ਅਨੁਸਾਰ, ਗੁਰਬਾਣੀ ਦੀ ਪਰਿਭਾਸ਼ਾ ਦੇ ਅਨੁਸਾਰ ਜੋ ਬਚਨ ਆਪ ਨੇ ਬਹੁਤ ਵਾਰ ਸੁਣਿਆ ਹੈ, ਇਹ ਤੇ ਸਪਸ਼ਟ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਉਸ ਪਰਮਾਤਮਾ ਦਾ ਰੂਪ ਹੈ। ਨਾਲ ਇੱਕ ਬਚਨ ਹੋਰ ਜੋੜ ਲਈਏ, ਕਹੋ ਕਬੀਰ ਇਹ ਰਾਮ ਕੀ ਅੰਸ਼। ਉਸ ਰੱਬ ਦਾ, ਉਸ ਪਰਮਾਤਮਾ ਦਾ, ਪਰਮ ਪਿਤਾ ਦਾ ਇਹ ਮਨ ਸਰੂਪ ਹੈ, ਉਸ ਦਾ ਰੂਪ ਹੈ। ਪਰ ਰੂਪ ਹੋਣ ਦੇ ਬਾਵਜੂਦ ਇਹਦੀ ਇੱਕ ਆਪਣੀ ਬਣਤਰ ਬਣ ਜਾਂਦੀ ਹੈ ਜਦੋਂ ਮਨੁੱਖ ਦੇ ਅੰਦਰ ਅੰਦਰੂਨੀ ਜੀਵਨ ਦੇ ਵਿੱਚ ਹਰ ਵਿਸਰਤ ਤੇਰੇ ਗੁਣ ਗਲਿਆ। ਤਾਂ ਮਨ ਹੁੰਦਾ ਕੀ ਹੈ? ਜਿਵੇਂ ਗੁਰਬਾਣੀ ਦੇ ਅਨੁਸਾਰ ਅਸੀਂ ਇਹ ਬਚਨ ਪੜ੍ਹਦੇ ਹਾਂ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਕਿਤਨੇ ਹੀ ਬਚਨ ਨੇ, ਹਰ ਇੱਕ ਥਾਂ ਤੇ ਹਰ ਇੱਕ ਉਪਦੇਸ਼ ਦੇ ਵਿੱਚ ਮਨ ਨੂੰ ਹੀ ਸਮਝਾਇਆ ਗਿਆ ਹੈ, ਮਨ ਨੂੰ ਹੀ ਉਪਦੇਸ਼ ਦਿੱਤਾ ਗਿਆ ਹੈ। ਪਰ ਗੁਰਬਾਣੀ ਦੇ ਅਨੁਸਾਰ ਮਨ ਕੋਈ ਸਰੀਰ ਦਾ ਅੰਗ ਤੇ ਨਹੀਂ ਹੈ, ਜਿਵੇਂ ਦਿਲ ਹੈ, ਫੇਫੜੇ ਨੇ, ਸਰੀਰ ਦੇ ਬਾਕੀ ਹਿੱਸੇ ਨੇ, ਇਸ ਤਰ੍ਹਾਂ ਤੇ ਕੁਝ ਨਹੀਂ ਹੈ। ਤਾਂ ਇਹ ਮਨ ਹੈ ਕੀ ਫਿਰ, ਜਿਹੜਾ ਮਨੁੱਖ ਦੇ ਜੀਵਨ ਨੂੰ ਹਰ ਇੱਕ ਜ਼ਿੰਦਗੀ ਦੇ ਪੈਂਡੇ ਤੇ ਭਰਮਾ ਕਰਕੇ ਰੱਖਦਾ ਹੈ, ਉਲਝਾ ਕੇ ਰੱਖਦਾ ਹੈ? ਇਹ ਮਨ ਹੁੰਦਾ ਕੀ ਹੈ? ਤਾਂ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਸਿੱਧਾਂ ਦੇ ਨਾਲ ਗੋਸ਼ਟ ਕਰਦੇ ਨੇ, ਉਹਨਾਂ ਦੇ ਨਾਲ ਵਿਚਾਰ ਕਰਦੇ ਨੇ, ਤਾਂ ਉਹਨਾਂ ਨੇ ਵੀ ਇਹ ਪ੍ਰਸ਼ਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਕਿ ਜਬ ਇਹ ਹਿਰਦਾ ਦੇਹ ਨਾ ਹੋਤੀ ਤੋ ਮਨ ਕੈਠੇ ਰਹਤਾ। ਦੋ ਜਦੋਂ ਨਾ ਸਰੀਰ ਸੀ, ਨਾ ਦੇਹੀ ਸੀ, ਨਾ ਇਹ ਹਿਰਦਾ ਸੀ, ਤਾਂ ਮਨ ਦਾ ਨਿਵਾਸ ਕਿੱਥੇ ਹੁੰਦਾ ਸੀ? ਮਨ ਕਿੱਥੇ ਰਹਿੰਦਾ ਸੀ? ਮਨ ਦੀ ਜਗ੍ਹਾ ਕੀ ਸੀ? ਇਹ ਕਿੱਥੇ ਜਾ ਕੇ ਵਸਿਆ ਹੋਇਆ ਸੀ? ਤਾਂ ਥੋੜ੍ਹਾ ਜਿਹਾ ਬਣਤਰ ਨੂੰ ਸਮਝ ਲਈਏ, ਮਨ ਸਰੀਰ ਦਾ ਕੋਈ ਅੰਗ ਨਹੀਂ ਹੈ। ਬਚਪਨ ਤੋਂ ਲੈ ਕਰਕੇ ਹੁਣ ਤੱਕ ਅਸੀਂ ਜਿਤਨੇ ਵੀ ਵਿਚਾਰ ਇਕੱਠੇ ਕਰ ਲਏ ਨੇ, ਜਿਤਨੇ ਵੀ ਫੁਰਨੇ ਇਕੱਠੇ ਕਰ ਲਏ ਨੇ, ਜਿਤਨੇ ਵੀ ਥਾਟਸ, ਜਿਤਨੀਆਂ ਵੀ ਗੱਲਾਂ, ਜਿਤਨੇ ਵੀ ਕਿਸੇ ਵੀ ਢੰਗ ਦੇ ਨਾਲ, ਸੁਣਨ ਦੇ ਨਾਲ, ਪੜ੍ਹਨ ਦੇ ਨਾਲ, ਵੇਖਣ ਦੇ ਨਾਲ, ਮਹਿਸੂਸ ਕਰਨ ਦੇ ਨਾਲ, ਇਮੈਜੀਨੇਸ਼ਨ ਕਰਨ ਦੇ ਨਾਲ, ਜਿਤਨਾ ਵੀ ਵਿਚਾਰ ਮੰਡਲ ਅਸੀਂ ਇਸ ਸੁਰਤ ਦੇ ਅੰਦਰ, ਦਿਮਾਗ ਦੇ ਅੰਦਰ ਇਕੱਠਾ ਕਰ ਲਿਆ ਹੈ, ਉਹਨਾਂ ਵਿਚਾਰਾਂ ਦੇ ਬਣੇ ਹੋਏ ਸੰਗ੍ਰਹਿ ਨੂੰ ਬਾਹਰੀ ਰੂਪ ਦੇ ਵਿੱਚ ਮਨ ਕਹਿੰਦੇ ਨੇ। ਵਿਚਾਰਾਂ ਦਾ ਸੰਗ੍ਰਹਿ, ਵਿਚਾਰਾਂ ਦਾ ਇਕੱਠ ਮਨ ਹੈ। ਹੁਣ ਜਿਤਨਾ ਵਿਚਾਰਾਂ ਦਾ ਇਕੱਠ ਹੈ, ਵਿਚਾਰਾਂ ਦਾ ਸੰਗ੍ਰਹਿ ਹੈ, ਜਦੋਂ ਵੀ ਸਾਡੇ ਜੀਵਨ ਦੀ ਕੋਈ ਸ਼ੈਲੀ ਚੱਲਦੀ ਹੈ, ਜਦੋਂ ਵੀ ਅਸੀਂ ਤੁਰਦੇ ਹਾਂ ਕਿਸੇ ਪਾਸੇ ਨੂੰ, ਤਾਂ ਮਨ ਹੀ ਹੈ ਜਿਹੜਾ ਇੱਕ ਫੁਰਨੇ ਦੇ ਰੂਪ ਦੇ ਵਿੱਚ ਬਣ ਕਰਕੇ ਸਾਨੂੰ ਉਪਦੇਸ਼ ਕਰਦਾ ਹੈ ਤੇ ਸਾਨੂੰ ਅਗਾਂਹ ਤੋਰਦਾ ਹੈ। ਉਹ ਮਨ ਹੀ ਹੈ। ਇਹ ਹੈ ਤੇ ਰੱਬ ਦਾ ਰੂਪ, ਪਰ ਇਹਨੂੰ ਰੱਬ ਦਾ ਰੂਪ ਨਹੀਂ ਰੱਖਿਆ ਜਾ ਸਕਦਾ ਸਕਦਾ ਕਿਉਂਕਿ ਜਦੋਂ ਇਹ ਮਨ ਵਿਕਾਰਾਂ ਦੇ ਵੱਸ ਪੈ ਜਾਂਦਾ ਹੈ, ਫਿਰ ਇਹ ਮਨ ਪਰਮਾਤਮਾ ਦਾ ਰੂਪ ਨਹੀਂ ਰਹਿੰਦਾ। ਫਿਰ ਇਹ ਮਨ ਉਸ ਅਕਾਲ ਪੁਰਖ ਪਰਮਾਤਮਾ ਦਾ ਸਰੂਪ ਨਾ ਰਹਿ ਕਰਕੇ ਇਹ ਵਿਕਾਰਾਂ ਦੇ ਵੱਸ ਪੈ ਜਾਂਦਾ ਏ। ਫਿਰ ਇਹਦੇ ਰਸ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਕਬੀਰ ਮਨ ਪੰਖੀ ਭਇਓ, ਮਨ ਤੇ ਪੰਖੀ ਦੀ ਤਰ੍ਹਾਂ ਹੋ ਗਿਆ ਏ, ਮਨ ਉੱਡਿਆ ਫਿਰਦਾ ਏ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਹੀ ਫਲ ਖਾਏ। ਮਨ ਦਾ ਟਿਕਾ ਕੋਈ ਨਹੀਂ ਹੈ, ਮਨ ਦਾ ਸਹਿਜ ਦਾ ਸੁਭਾਅ ਨਹੀਂ ਹੈ ਕਿ ਮਨ ਟਿਕ ਜਾਏ, ਮਨ ਸਥਿਰ ਹੋ ਜਾਏ। ਤੇ ਜਦੋਂ ਮਨ ਇਹਨਾਂ ਵਿਕਾਰਾਂ ਦੇ ਵੱਸ ਪੈ ਜਾਂਦਾ ਹੈ, ਗਹਿਰਾ ਚਲਿਆ ਜਾਂਦਾ ਹੈ, ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਉਸ ਅਵਸਥਾ ਦੇ ਵਿੱਚ ਉਸ ਗੱਲ ਨੂੰ ਫੀਲ ਕਰਦੇ ਨੇ, ਮਹਿਸੂਸ ਕਰਦੇ ਨੇ। ਕਈ ਵਾਰ ਆਪ ਮਹਿਸੂਸ ਕਰਿਓ, ਜਦੋਂ ਅਸੀਂ ਮਨ ਕਰਕੇ, ਸੁਰਤ ਕਰਕੇ ਇਸ ਤਰ੍ਹਾਂ ਦੀ ਅਵਸਥਾ ਦੇ ਵਿੱਚ ਹੁੰਦੇ ਹਾਂ, ਅਸੀਂ ਕਈ ਵਾਰ ਮੰਨਦੇ ਨਹੀਂ ਗੁਰੂ ਕੋਲੇ ਆ ਕੇ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ ਗੱਲ ਮੰਨਦੇ ਨੇ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਹਰ ਮਨਾ, ਮਾਰੇ ਲੂਟੈ ਨੀਤ ਨੀਤ ਕਿਸ ਆਗੇ ਕਰੀ ਪੁਕਾਰ ਜਨਾ। ਇਹ ਪੰਕਤੀਆਂ ਆਪ ਨੇ ਬਹੁਤ ਵਾਰ ਪੜ੍ਹੀਆਂ ਨੇ, ਸੁਣੀਆਂ ਨੇ। ਅਸੀਂ ਜਦੋਂ ਪੰਜ ਵਿਕਾਰਾਂ ਤੇ ਗੱਲ ਕਰਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੇ ਗੱਲ ਕਰਦੇ ਹਾਂ, ਖੁਦ ਗੱਲ ਕਰਦੇ ਹਾਂ, ਆਪਣੇ ਬੱਚਿਆਂ ਤੱਕ ਇਸ ਗੱਲ ਨੂੰ ਲੈ ਕੇ ਜਾਂਦੇ ਹਾਂ, ਤਾਂ ਅਸੀਂ ਜਿਸ ਲਾਈਫ ਦੇ ਸਮੇਂ ਦੇ ਵਿੱਚੋਂ, ਜ਼ਿੰਦਗੀ ਦੇ ਸਮੇਂ ਦੇ ਵਿੱਚੋਂ ਲੰਘੇ ਹੁੰਦੇ ਹਾਂ, ਜੋ ਅਸੀਂ ਮਹਿਸੂਸ ਕੀਤਾ ਹੁੰਦਾ ਹੈ, ਉਹ ਅਸੀਂ ਕਈ ਵਾਰ ਗੱਲਾਂ ਦੇ ਵਿੱਚ ਵੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਸਾਂਝਾ ਨਹੀਂ ਕਰਦੇ, ਕਿਉਂਕਿ ਵਿਕਾਰਾਂ ਦੀਆਂ ਗੱਲਾਂ ਕਰਦੇ ਸਮੇਂ ਹੀ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ।
ਉਹਨਾਂ ਗੱਲਾਂ ਨੂੰ ਸਪਸ਼ਟ ਰੂਪ ਦੇ ਵਿੱਚ ਅਸੀਂ ਕਰਨਾ ਨਹੀਂ ਚਾਹੁੰਦੇ, ਕਿਉਂਕਿ ਉਹ ਗੱਲਾਂ ਕਰਨ ਦੇ ਵਿੱਚ ਹੀ ਸਾਨੂੰ ਇੱਦਾਂ ਲੱਗਦਾ ਹੈ ਕਿ ਇੱਦਾਂ ਦੀਆਂ ਗੱਲਾਂ ਕੀਤੀਆਂ ਨਹੀਂ ਜਾ ਸਕਦੀਆਂ, ਇਹ ਗੱਲਾਂ ਨਹੀਂ ਕਰੀਆਂ ਜਾ ਸਕਦੀਆਂ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਰਦੇ ਨੇ। ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤੇ ਕੋਈ ਵਿਕਾਰ ਨਹੀਂ ਨਾ ਲੱਗੇ। ਧਿਆਨ ਨਾਲ ਸਮਝੋ ਕਿਸ ਅਵਸਥਾ ਤੋਂ ਗੱਲ ਨੂੰ ਪਕੜਦੇ ਨੇ ਗੁਰੂ ਪਾਤਸ਼ਾਹ। ਅਵਰ ਪੰਚ ਹਮ ਏਕ ਜਨਾ, ਉਹ ਗੁਰੂ ਨੇ ਪਰ ਫਿਰ ਵੀ ਕਹਿ ਰਹੇ ਨੇ ਕਿ ਪਾਤਸ਼ਾਹ ਪੰਜ ਵਿਕਾਰ ਨੇ। ਇਹ ਪੰਜ ਵਿਕਾਰ ਰੋਜ਼ਾਨਾ ਮੈਨੂੰ ਮਾਰਦੇ ਨੇ, ਰੋਜ਼ਾਨਾ ਆ ਕੇ ਮੇਰੇ ਤੇ ਹਾਵੀ ਹੁੰਦੇ ਨੇ, ਰੋਜ਼ਾਨਾ, ਇੱਕ ਦਿਨ ਦੀ ਗੱਲ ਨਹੀਂ। ਇਹ ਪਾਤਸ਼ਾਹ ਕੋਈ ਪੱਚੀ ਸਾਲਾਂ ਤੱਕ ਦੀ ਗੱਲ ਨਹੀਂ ਸੀ ਕਿ ਜਦੋਂ ਮੈਂ ਜਵਾਨ ਸਾਂ, ਇਹ ਕੋਈ ਤੀਹ ਸਾਲਾਂ ਤੱਕ ਦੀ ਗੱਲ ਨਹੀਂ ਸੀ, ਇਹ ਕੋਈ ਪੰਤਾਲੀ ਸਾਲਾਂ ਤੱਕ ਦੀ ਗੱਲ ਵੀ ਨਹੀਂ ਸੀ, ਕੋਈ ਪੰਜਾਹ ਸਾਲਾਂ ਤੱਕ ਦੀ ਵੀ ਗੱਲ ਨਹੀਂ ਸੀ, ਨਾ ਕਿਸੇ ਪੈਮਾਨੇ ਵਿੱਚ ਨਹੀਂ ਸੀ ਪਾਤਸ਼ਾਹ, ਉਮਰ ਦੇ ਹਿਸਾਬ ਨਾਲ ਥੋੜ੍ਹਾ ਸੀ ਇਹ ਗੱਲਾਂ। ਅਵਰ ਪੰਚ ਹਮ ਏਕ ਜਨਾ, ਇਹ ਤੇ ਰੋਜ਼ਾਨਾ ਦੀ ਗੱਲ ਹੈ। ਮਾਰੇ ਲੂਟੈ ਨੀਤ ਨੀਤ। ਇਮਾਨਦਾਰੀ ਨਾਲ ਆਪ ਸਭ ਸਿਆਣੇ ਬੈਠੇ ਹੋ, ਆਪਣੇ ਅੰਦਰ ਝਾਤੀ ਮਾਰ ਕੇ ਵੇਖਿਓ। ਇਹ ਗੱਲਾਂ ਥੋੜ੍ਹੀਆਂ ਕਰਨੀਆਂ ਜ਼ਰੂਰੀ ਨੇ। ਉਮਰ ਮੇਰੀ ਛੋਟੀ ਹੈ ਪਰ ਗੁਰਬਾਣੀ ਦੀ ਵਿਆਖਿਆ ਹੈ। ਇਹ ਵਿਕਾਰ, ਇਹ ਫੁਰਨੇ, ਕਈ ਵਾਰ ਇਹ ਪ੍ਰਸ਼ਨ ਹੁੰਦਾ ਏ ਜੀ ਫੁਰਨੇ ਆਉਂਦੇ ਨੇ, ਹਰ ਤਰ੍ਹਾਂ ਦੇ ਫੁਰਨੇ ਆਉਂਦੇ ਨੇ, ਮੈਂ ਬਰਾਬਰ ਰੱਖ ਲਵਾਂ, ਹਰ ਇੱਕ ਤਰ੍ਹਾਂ ਦੇ ਫੁਰਨੇ ਆਉਂਦੇ ਨੇ। ਤੇ ਇਹਨਾਂ ਫੁਰਨਿਆਂ ਤੇ ਕਿਵੇਂ ਵੱਸ ਕੀਤਾ ਜਾਵੇ, ਕਿਵੇਂ ਕੰਟਰੋਲ ਕੀਤਾ ਜਾਵੇ, ਇਹਨਾਂ ਨੂੰ ਕਿਵੇਂ ਆਪਣੇ ਵੱਸ ਦੇ ਵਿੱਚ ਕੀਤਾ ਜਾ ਸਕਦਾ ਹੈ, ਕਿਵੇਂ ਇਹਨਾਂ ਨੂੰ ਕੰਟਰੋਲ ਦੇ ਵਿੱਚ ਕੀਤਾ ਜਾ ਸਕਦਾ ਹੈ। ਦੋ ਗੱਲਾਂ ਸਮਝਣੀਆਂ ਜ਼ਰੂਰੀ ਨੇ। ਪਹਿਲੀ ਗੱਲ ਤੇ ਇਹ ਹੈ ਕਿ ਮਨੁੱਖ ਦੇ ਮਨ ਦੀ ਜੋ ਬਣਤਰ ਹੈ ਉਹ ਉਹਨੂੰ ਸਮਝ ਦੇ ਵਿੱਚ ਆ ਜਾਵੇ, ਕਿਉਂਕਿ ਮੈਂ ਤਾਂ ਹੀ ਇਹ ਗੱਲ ਸ਼ੁਰੂ ਕੀਤੀ ਹੈ, ਮਨ ਹੈ ਫੁਰਨਿਆਂ ਦਾ ਸੰਗ੍ਰਹਿ, ਵਿਚਾਰਾਂ ਦਾ ਸੰਗ੍ਰਹਿ। ਜਦੋਂ ਵਿਚਾਰ ਸਾਫ਼ ਹੋ ਜਾਂਦੇ ਨੇ, ਸਮਝ ਆ ਜਾਂਦੇ ਨੇ ਕਿ ਇਹ ਮਨ ਵਿਚਾਰ ਹੈ, ਫੁਰਨਾ ਹੈ, ਫਿਰ ਫੁਰਨਿਆਂ ਨੂੰ ਪਕੜਨਾ ਪੈਂਦਾ ਹੈ। ਦੂਜੀ ਗੱਲ ਹੈ ਫੁਰਨਿਆਂ ਤੇ ਧਿਆਨ ਦੇਣਾ ਪੈਂਦਾ ਹੈ ਕਿ ਮੈਨੂੰ ਕਿਹੜੇ ਫੁਰਨੇ ਚੰਗੇ ਲੱਗਦੇ ਨੇ, ਕਿਉਂਕਿ ਫੁਰਨਿਆਂ ਦੇ ਵਿੱਚ ਹੀ ਮਨੁੱਖ ਦਾ ਫਿਰ ਰਸ ਹੈ। ਅਗਲੀ ਗੱਲ ਰਸ ਹੋਵੇਗੀ, ਪਹਿਲੀ ਗੱਲ ਮਨ, ਮਨ ਤੋਂ ਗਾਂਹ ਫੁਰਨਾ, ਫੁਰਨੇ ਦੇ ਵਿੱਚ ਰਸ ਹੁੰਦਾ ਹੈ। ਫਿਰ ਜੋ ਫੁਰਨਾ ਸੋਚਣ ਦੇ ਨਾਲ, ਜੋ ਫੁਰਨਾ ਚਿਤਵਣ ਦੇ ਨਾਲ, ਜੋ ਫੁਰਨਾ ਮਨ ਦੇ ਵਿੱਚ ਲਿਆਉਣ ਦੇ ਨਾਲ ਮੈਨੂੰ ਰਸ ਆਉਂਦਾ ਹੈ, ਸਵਾਦ ਆਉਂਦਾ ਹੈ, ਆਨੰਦ ਆਉਂਦਾ ਹੈ, ਜਾਂ ਜਿਹੜਾ ਫੁਰਨਾ ਮੈਨੂੰ ਵਿਕਾਰਾਂ ਵਾਲੇ ਪਾਸੇ ਲਿਜਾਂਦਾ ਹੈ, ਉਸ ਫੁਰਨੇ ਤੇ ਧਿਆਨ ਦੇਣਾ ਜ਼ਰੂਰੀ ਹੈ ਥੋੜ੍ਹਾ ਜਿਹਾ। ਅੱਜ ਦੀ ਵਿਚਾਰ ਨੂੰ ਨਾਲ ਲੈ ਲਈਏ। ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ। ਫਿਰ ਵਿਕਾਰ ਹੀ ਵਿਕਾਰ ਚਿਤਵਦਾ ਰਹਿੰਦਾ ਹੈ ਮਨੁੱਖ, ਜਿੱਥੇ ਸਵਾਦ ਬਣ ਜਾਂਦਾ ਏ। ਇਹ ਰਸ ਸਰੀਰ ਨੂੰ ਲੱਗੇ ਹੋਏ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ।
ਇਹ ਸਰੀਰ ਦੇ ਰਸ ਨੇ, ਸਰੀਰ ਦੇ ਲੱਗੇ ਹੋਏ ਸਵਾਦ ਨੇ। ਅਸੀਂ ਜਦੋਂ ਵੀ ਕੋਈ ਗੱਲ ਕਰਦੇ ਹਾਂ, ਜਦੋਂ ਵੀ ਕੋਈ ਕਿਸੇ ਨਾਲ ਵਿਚਾਰ ਵਟਾਂਦਰਾ ਵੀ ਕਰਦੇ ਹਾਂ, ਜੇ ਮਨੁੱਖ ਵਿਕਾਰਾਂ ਦੇ ਵੱਸ ਹੈ ਤਾਂ ਉਹਦੀ ਗੱਲ ਹਮੇਸ਼ਾ ਇਹਨਾਂ ਪੰਜਾਂ ਔਗਣਾਂ ਦੇ ਅਧੀਨ ਹੁੰਦੀ ਹੈ, ਜਦੋਂ ਵੀ ਗੱਲ ਕਰੇਗਾ, ਜੇ ਉਹ ਵਿਕਾਰਾਂ ਦੇ ਵੱਸ ਹੈ। ਪਰ ਜੇ ਮਨੁੱਖ ਅੰਦਰੋਂ ਜਿਹਨੇ ਸੱਚ ਨੂੰ ਥੋੜ੍ਹਾ ਜਿਹਾ ਵੀ ਮੰਨਿਆ ਹੈ, ਉਹਦੀ ਗੱਲ ਹੁੰਦੀ ਹੈ ਧਰਮ, ਦਇਆ, ਭਾਵਨਾ, ਨਿਮਰਤਾ, ਪਰਉਪਕਾਰ, ਕੁਝ ਚੰਗਾ ਕਰਨਾ, ਇਹਨਾਂ ਗੱਲਾਂ ਦੇ ਅਧੀਨ। ਅੰਦਰ ਦੇ ਤਲ ਤੇ, ਬਾਹਰੀ ਤੌਰ ਤੇ ਤੇ ਸ਼ਬਦਾਂ ਨੂੰ ਕੋਈ ਵੀ ਮਨੁੱਖ ਬਦਲ ਸਕਦਾ ਹੈ। ਹੁਣ ਜਦੋਂ ਮਨੁੱਖ ਨੂੰ ਇਹ ਸਪਸ਼ਟ ਹੋ ਜਾਵੇ ਮਨ, ਫੁਰਨਾ, ਰਸ, ਸਵਾਦ, ਆਨੰਦ ਕੀ ਬਣਿਆ ਹੋਇਆ ਹੈ ਅੰਦਰ ਦੇ ਤਲ ਤੇ, ਤਾਂ ਉਹ ਤਲ ਜਦੋਂ ਸਾਫ਼ ਹੋ ਜਾਵੇ ਉਸ ਤਲ ਨੂੰ ਛੱਡਿਆ ਜਾ ਸਕਦਾ ਹੈ, ਉਹਨਾਂ ਫੁਰਨਿਆਂ ਨੂੰ ਛੱਡਿਆ ਜਾ ਸਕਦਾ ਹੈ। ਪਰ ਕਿਵੇਂ? ਆਪ ਇੱਕ ਯਤਨ ਕਰਕੇ ਵੇਖਿਓ। ਮੰਨ ਲਓ ਕਿ ਸਾਨੂੰ ਪਤਾ ਲੱਗ ਜਾਵੇ ਕਿ ਅਸੀਂ ਅਹੰਕਾਰ ਦੇ ਵੱਸ ਪਏ ਹੋਏ ਹਾਂ। ਅਹੰਕਾਰ ਦੇ ਫੁਰਨਿਆਂ ਨੂੰ ਕਿਵੇਂ ਛੱਡਿਆ ਜਾਵੇ, ਕਿਵੇਂ ਬੰਦ ਕੀਤਾ ਜਾਵੇ? ਤਾਂ ਅਹੰਕਾਰ ਤੇ ਧਿਆਨ ਦੇਣ ਦੇ ਨਾਲ ਅਹੰਕਾਰ ਨਹੀਂ ਜੀ ਛੱਡਿਆ ਜਾਵੇਗਾ। ਇਹ ਤੋਂ ਇਹ ਅਗਲੀ ਗੱਲ ਹੈ। ਪਹਿਲੀ ਗੱਲ ਸੀ ਅਹੰਕਾਰ ਸਾਫ਼ ਨਜ਼ਰ ਆ ਜਾਵੇ। ਹੁਣ ਅਹੰਕਾਰ ਨੂੰ ਜੇ ਛੱਡਣਾ ਹੈ ਤਾਂ ਅਹੰਕਾਰ ਤੇ ਧਿਆਨ ਨਹੀਂ ਦੇਣਾ, ਫਿਰ ਧਿਆਨ ਦੇਣਾ ਹੈ ਧਿਆਨ ਤੇ, ਉਸ ਰੱਬ ਤੇ। ਅਗਲੀ ਗੱਲ ਹੋਵੇਗੀ। ਆਪ ਜੇ ਫੁਰਨੇ ਨੂੰ ਪਕੜ ਕਰ ਪਾਓ ਤਾਂ ਫਿਰ ਇਹ ਗੱਲ ਸਮਝ ਦੇ ਵਿੱਚ ਆਵੇਗੀ, ਭਾਵੇਂ ਕਾਮ ਨੂੰ ਤਿਆਗਣਾ ਹੈ, ਭਾਵੇਂ ਕ੍ਰੋਧ ਨੂੰ ਤਿਆਗਣਾ ਹੈ, ਭਾਵੇਂ ਲੋਭ ਨੂੰ ਤਿਆਗਣਾ ਹੈ, ਭਾਵੇਂ ਅਹੰਕਾਰ ਨੂੰ ਤਿਆਗਣਾ ਹੈ, ਜਿਸ ਵਿਕਾਰ ਨੂੰ ਵੀ ਵਸ ਦੇ ਵਿੱਚ ਕਰਨਾ ਹੈ ਉਹਦੇ ਤੇ ਧਿਆਨ ਨਹੀਂ ਜਾਣਾ ਚਾਹੀਦਾ, ਫਿਰ ਧਿਆਨ ਅਕਾਲ ਪੁਰਖ ਪਰਮਾਤਮਾ ਤੇ ਜਾਣਾ ਚਾਹੀਦਾ ਹੈ। ਹੋਰ ਸਮਝਿਓ, ਹੱਠ ਦੇ ਨਾਲ, ਜ਼ਬਰਦਸਤੀ ਦੇ ਨਾਲ, ਕਿਸੇ ਢੰਗ ਦੇ ਨਾਲ, ਕਿਸੇ ਤਰੀਕੇ ਦੇ ਨਾਲ ਬੰਦਾ ਕਹੇ ਜੀ ਮੈਂ ਕਾਮ, ਮੈਂ ਕ੍ਰੋਧ, ਮੈਂ ਲੋਭ, ਮੈਂ ਮੋਹ, ਹੰਕਾਰ ਨੂੰ ਵਸ ਦੇ ਵਿੱਚ ਕਰ ਲਵਾਂਗਾ, ਕਿਸੇ ਵੀ ਢੰਗ ਦੇ ਨਾਲ ਵਸ ਦੇ ਵਿੱਚ ਨਹੀਂ ਆਉਂਦੇ। ਭਾਵੇਂ ਆਪ ਸਿਆਣੇ ਬੈਠੇ ਹੋ ਸਭ, ਆਪ ਸਭ ਦੀ ਉਮਰ ਦੇ ਪੈਮਾਨੇ ਨਾਲ ਆਪ ਸਭ ਵੱਡੇ ਹੋ ਮੈਥੋਂ, ਜੇ ਐਸਾ ਆਪ ਸਭ ਨੇ ਕਦੇ ਐਕਸਪੀਰੀਅੰਸ, ਤਜਰਬਾ ਕੀਤਾ ਹੈ ਤਾਂ ਉਹ ਜ਼ਰੂਰ ਸਾਂਝਾ ਕਰਕੇ ਜਾਇਓ ਤਾਂ ਕਿ ਅਸੀਂ ਸਟੇਜ ਤੇ ਬੋਲਣ ਵਾਲੇ ਹਾਂ, ਸਾਡੇ ਉਹ ਕੰਮ ਆ ਸਕੇ। ਕਦੇ ਵੀ ਨਹੀਂ ਹੁੰਦਾ। ਭਾਵੇਂ ਕਿਤਨਾ ਵੀ ਕੋਈ ਸਮਝਦਾਰ ਇਨਸਾਨ, ਕਿਤਨਾ ਵੀ ਕੋਈ ਵੱਡਾ ਵਿਦਵਾਨ, ਕੋਈ ਕਥਾਵਾਚਕ ਆਪ ਲੈ ਆਓ, ਉਹ ਜੇ ਉਹਨੇ ਪਕੜ ਕੀਤੀ ਹੈ ਇਹਨਾਂ ਗੱਲਾਂ ਤੇ ਤਾਂ ਸਿਰਫ ਧਿਆਨ ਹੋਵੇਗਾ, ਧਿਆਨ ਨੂੰ ਕੇਂਦਰਿਤ ਕੀਤਾ ਜਾ ਸਕਦਾ ਹੈ, ਮਾੜੇ ਤੇ ਨਹੀਂ ਚੰਗੇ ਤੇ, ਫਿਰ ਬਦਲਿਆ ਜਾ ਸਕਦਾ, ਫਿਰ ਪਕੜ ਕੀਤਾ ਜਾ ਸਕਦਾ ਹੈ।
ਜਿਸ ਵੀ ਫੁਰਨੇ ਨੂੰ ਵਸ ਦੇ ਵਿੱਚ ਕਰਨਾ ਹੈ, ਉਹਦੇ ਤੇ ਧਿਆਨ ਨਹੀਂ ਜਾਣਾ, ਉਹਦੇ ਤੇ ਧਿਆਨ ਨਹੀਂ ਦੇਣਾ, ਚੰਗਿਆਈ ਤੇ ਧਿਆਨ ਦਿੱਤਾ ਜਾਵੇ, ਉਹ ਫੁਰਨਾ ਆਪਣੇ ਆਪ ਖਤਮ ਹੋ ਜਾਂਦਾ ਹੈ। ਤੇ ਜੇ ਬੰਦਾ ਕਹੇ ਜੀ ਮੈਂ ਉਸ ਫੁਰਨੇ ਤੇ ਹੀ ਧਿਆਨ ਰੱਖਣਾ ਹੈ, ਇਹ ਫੁਰਨੇ ਨੂੰ ਮੈਂ ਕਾਬੂ ਦੇ ਵਿੱਚ ਕਰਕੇ ਰੱਖਣਾ ਹੈ, ਉਤਨਾ ਜਿਤਨਾ ਕਾਬੂ ਦੇ ਵਿੱਚ ਕੀਤਾ ਜਾਵੇਗਾ ਉਤਨਾ ਤੇਜ਼ੀ ਦੇ ਨਾਲ, ਜ਼ੋਰ ਦੇ ਨਾਲ ਆ ਕੇ ਉਲਟਾ ਵੱਧ ਆਪਣੇ ਥੱਲੇ ਦੱਬ ਲੈਂਦਾ ਹੈ ਉਹ ਫੁਰਨਾ, ਫਿਰ ਸਾਨੂੰ ਉਹ ਨਿਕਲਣ ਨਹੀਂ ਦਿੰਦਾ, ਫਿਰ ਸਾਨੂੰ ਉਲਟਾ ਦੁੱਗਣੇ ਜ਼ੋਰ ਦੇ ਨਾਲ, ਤੇਜ਼ੀ ਦੇ ਨਾਲ ਆ ਕੇ ਫਿਰ ਦੁੱਗਣਾ ਸਾਨੂੰ ਆਪਣੇ ਥੱਲੇ ਕਰ ਲੈਂਦਾ ਉਹ ਫੁਰਨਾ, ਉਹ ਵਿਚਾਰ, ਉਹ ਵਿਕਾਰ ਦੱਬਿਆ ਨਹੀਂ ਜਾ ਸਕਦਾ। ਫੁਰਨਿਆਂ ਦੇ ਨਾਲ ਲੜਿਆ ਨਹੀਂ ਜਾ ਸਕਦਾ, ਫੁਰਨਿਆਂ ਨੂੰ ਦਬਾਇਆ ਨਹੀਂ ਜਾ ਸਕਦਾ, ਫੁਰਨਿਆਂ ਨੂੰ ਖਤਮ ਵੀ ਨਹੀਂ ਕੀਤਾ ਜਾ ਸਕਦਾ। ਇਮਾਨਦਾਰੀ ਨਾਲ ਆਪਣੇ ਅੰਦਰ ਵੇਖੀਏ ਨਾ ਜੀ, ਇਹ ਗੁਰਬਾਣੀ ਦੀ ਵਿਚਾਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਐਵੇਂ ਨਹੀਂ ਕਹਿ ਰਹੇ, ਅਵਰ ਪੰਚ ਹਮ ਏਕ ਜਨਾ। ਜਦੋਂ ਬਿਲਕੁਲ ਕਲੀਅਰ ਵਿਚਾਰ ਹੋਣੀ ਹੈ ਤਾਂ ਇੱਥੇ ਬਰਾਬਰ ਰੂਪ ਦੇ ਵਿੱਚ ਬੈਠ ਕੇ ਸਾਨੂੰ ਆਪਣੇ ਮਨ ਨੂੰ ਵੇਖਣਾ ਪੈਣਾ ਏ। ਪਾਤਸ਼ਾਹ ਇਹ ਵਿਕਾਰ ਰੋਜ਼ਾਨਾ ਹੀ ਮਾਰਦੇ ਨੇ, ਇਹ ਰੋਜ਼ਾਨਾ ਹੀ ਪਰੇਸ਼ਾਨ ਕਰਦੇ ਨੇ, ਇਹ ਰੋਜ਼ਾਨਾ ਹੀ ਤੰਗ ਕਰਦੇ ਨੇ, ਰੋਜ਼ਾਨਾ ਹੀ ਆ ਕੇ ਇਹ ਬਹੁਤ ਤਰ੍ਹਾਂ ਦੇ ਝਮੇਲੇ ਖੜੇ ਕਰਦੇ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਮੰਨਦੇ ਨੇ, ਗੁਰੂ ਨੇ ਫਿਰ ਵੀ ਕਹਿ ਰਹੇ ਨੇ। ਪਰ ਕਈ ਵਾਰ ਅਸੀਂ ਉਸ ਚੀਜ਼ ਦੇ ਵਿੱਚ ਹੁੰਦੇ ਹਾਂ ਪਰ ਅਸੀਂ ਮੰਨਦੇ ਨਹੀਂ, ਉਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ ਅਸੀਂ। ਸਾਡੇ ਵਿੱਚ ਇੱਕ ਮਨੁੱਖਾਂ ਦੇ ਵਿੱਚ ਇੱਕ ਦੋਗਲਾ ਭਾਵ ਹੁੰਦਾ ਹੈ, ਕਿਉਂਕਿ ਧਰਮ ਦੀ ਦੁਨੀਆ ਦੇ ਵਿੱਚ, ਕਿਉਂਕਿ ਧਾਰਮਿਕ ਪਹਿਰਾਵਾ ਹੈ, ਧਰਮੀ ਵੀ ਦਿਸਣਾ ਹੈ, ਚੰਗੇ ਵੀ ਦਿਸਣਾ ਹੈ। ਤੇ ਜੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹਿ ਦੇਵਾਂਗੇ ਜੀ ਮੈਨੂੰ ਕਾਮ ਬੜਾ ਪਰੇਸ਼ਾਨ ਕਰਦਾ ਏ, ਮੈਨੂੰ ਕ੍ਰੋਧ ਬੜਾ ਪਰੇਸ਼ਾਨ ਕਰਦਾ ਏ, ਮੈਨੂੰ ਅਹੰਕਾਰ ਬੜਾ ਪਰੇਸ਼ਾਨ ਕਰਦਾ ਏ, ਮੈਨੂੰ ਲੋਭ ਬੜਾ ਪਰੇਸ਼ਾਨ ਕਰਦਾ ਏ, ਮੈਨੂੰ ਆਸਾ, ਮਨਸ਼ਾ, ਉਪਮਾ, ਵਡਿਆਈ, ਨਿੰਦਿਆ, ਚੁਗਲੀ, ਈਰਖਾ, ਨਫ਼ਰਤ ਇਹ ਬੜੇ ਪਰੇਸ਼ਾਨ ਕਰਦੇ ਨੇ, ਮੈਂ ਕੀ ਕਰਾਂ? ਆਪਾਂ ਕਦੇ ਨਹੀਂ ਕਹਿੰਦੇ ਜੀ ਇੱਦਾਂ। ਬਾਹਰ ਬਾਰੇ ਥੋੜ੍ਹਾ ਜਿਹਾ ਸੁਣਿਆ ਹੈ, ਮੈਂ ਗਿਆ ਤੇ ਨਹੀਂ। ਕਹਿੰਦੇ ਉੱਥੇ ਥੈਰੇਪਿਸਟ ਹੁੰਦੇ ਨੇ ਜਿਨ੍ਹਾਂ ਦੇ ਕੋਲ ਅੰਗਰੇਜ਼ ਲੋਕ ਜਾਂਦੇ ਨੇ, ਜੇ ਉਹਨਾਂ ਨੂੰ ਕੋਈ ਈਰਖਾ ਨਫ਼ਰਤ ਹੁੰਦੀ ਕਿਸੇ ਨਾਲ, ਕੋਈ ਟੈਨਸ਼ਨ ਡਿਪਰੈਸ਼ਨ ਹੁੰਦਾ ਏ, ਤਾਂ ਉਹ ਜਾ ਕੇ ਸਪਸ਼ਟ ਆਪਣਾ ਦਿਮਾਗ ਸਾਫ਼ ਉਹਨਾਂ ਦੇ ਸਾਹਮਣੇ ਰੱਖ ਦਿੰਦੇ ਨੇ ਜੀ ਮੈਨੂੰ ਇਹ ਪਰੇਸ਼ਾਨੀ ਹੈ, ਬੇਮਤਲਬ ਜੀ ਟੈਨਸ਼ਨ ਬਣੀ ਰਹਿੰਦੀ ਹੈ ਮੇਰੀ ਸੁਰਤ ਤੇ, ਬੇਮਤਲਬ ਜਾਂ ਕਿਸੇ ਨਾਲ ਈਰਖਾ ਨਫ਼ਰਤ ਬਣੀ ਰਹਿੰਦੀ ਹੈ ਮੇਰੇ ਸੁਰਤ ਤੇ, ਬੇਮਤਲਬ ਜਾਂ ਮੈਂ ਅਹੰਕਾਰ ਜਾਂ ਕਰੀ ਜਾਂਦਾ ਆਪਣੇ ਆਪ ਦੇ ਜੀਵਨ ਦੇ ਵਿੱਚ, ਇਹਦੀ ਇਹਦਾ ਕੀ ਹੱਲ ਕੀ ਹੋ ਸਕਦਾ ਹੈ, ਇਹਦਾ ਕੀ ਹੱਲ ਹੈ? ਇਹ ਵਿਕਾਰ ਬੜੇ ਪਰੇਸ਼ਾਨ ਕਰਦੇ ਨੇ, ਕ੍ਰੋਧ ਬੜਾ ਆਉਂਦਾ ਹੈ ਜੀ, ਮੈਥੋਂ ਤਾਂ ਸਹਿਣ ਹੀ ਨਹੀਂ ਹੁੰਦਾ ਕੁਝ।
ਪਰ ਆਪਾਂ ਨਹੀਂ ਦੱਸਦੇ। ਆਪਣੇ ਥੈਰੇਪਿਸਟ ਨਹੀਂ ਹੁੰਦੇ, ਨਾ ਤੇ ਇਦਾਂ ਦੀ ਕੋਈ ਗੱਲ ਹੀ ਹੈ। ਆਪਣੇ ਆਪਣੇ ਸਿਰਫ ਗੁਰੂ ਹੈ, ਤੇ ਗੁਰੂ ਕੋਲ ਆ ਕੇ ਵੀ ਕਈ ਵਾਰ ਅਸੀਂ ਆਪਣਾ ਜਿਹੜਾ ਅੰਦਰ ਦਾ ਅੰਦਰ ਜੋ ਚੱਲ ਰਿਹਾ ਹੈ ਉਹਨੂੰ ਸੱਚੋ ਸੱਚ ਬਿਆਨ ਨਹੀਂ ਕਰਦੇ। ਅਸੀਂ ਗੱਲ ਇੱਥੇ ਰੱਖ ਲੈਂਦੇ ਹਾਂ, ਚਤੁਰਾਈ ਨਾ ਚਤੁਰਭੁਜ ਪਾਈਏ। ਅਸੀਂ ਚਤੁਰਾਈ ਰੱਖਦੇ ਹਾਂ ਅੰਦਰ, ਅਸੀਂ ਚਲਾਕੀ ਰੱਖਦੇ ਹਾਂ ਗੁਰੂ ਦੇ ਸਾਹਮਣੇ ਵੀ। ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਤੂੰ ਚਤੁਰਾਈ ਰੱਖ ਸਕਦਾ ਹੈ, ਚਲਾਕ ਬਣ ਸਕਦਾ ਹੈ, ਪਰ ਵੇਖ ਤੇਰੇ ਫਿਰ ਮਨ ਦੇ ਹਾਲਾਤ ਉੱਥੇ ਹੀ ਰਹਿਣੇ ਨੇ। ਕਬੀਰ ਵਿਕਾਰਾਂ ਚਿਤਵ ਤੇ ਝੂਠੇ ਕਰਤੇ ਆਸ, ਵਿਕਾਰਾਂ ਦੇ ਵਿੱਚ ਹੀ ਫਸਿਆ ਰਹੇਗਾ। ਮੈਂ ਗੱਲ ਤੇ ਵਾਪਸ ਆ ਜਾਵਾਂ। ਜਦੋਂ ਤੱਕ ਅਸੀਂ ਸਾਫ਼ ਨਹੀਂ ਰੱਖਾਂਗੇ ਗੁਰੂ ਆ ਕੇ, ਗੁਰੂ ਅੱਗੇ ਆ ਕੇ ਕਿ ਪਾਤਸ਼ਾਹ ਇਹ ਵਿਕਾਰ ਨਿਰੰਤਰ ਚੱਲਦੇ ਨੇ, ਨਿਰੰਤਰ ਨੇ, ਇਹਨਾਂ ਤੋਂ ਕਿਵੇਂ ਬਚਿਆ ਜਾਵੇ, ਕਿਵੇਂ ਬਚਾਅ ਕੀਤਾ ਜਾਵੇ, ਤਾਂ ਗੁਰੂ ਪਾਤਸ਼ਾਹ ਨੇ ਹੱਲ ਜੋ ਮੈਂ ਪਹਿਲਾਂ ਹੀ ਕਹਿ ਚੁੱਕਿਆ ਉਹ ਦੱਸਿਆ। ਗੁਰੂ ਪਾਤਸ਼ਾਹ ਨੇ ਕਹਿੰਦੇ, ਸ਼੍ਰੀ ਰਾਮ ਨਾਮਾ ਉਚਰ ਮਨਾ ਆਗੇ ਜਮ ਦਲ ਬਿਖਮ ਘਣਾ। ਕਹਿੰਦੇ ਤੈਨੂੰ ਲੱਗਦਾ ਹੈ ਨਾ ਥੋੜਾ ਜਿਹਾ ਕਿ ਇਸ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਮਨਸਾ ਝੂਠੀ ਉਪਮਾ ਵਡਿਆਈ, ਹੁਣ ਤੇ ਇਹਦੇ ਵਿੱਚੋਂ ਥੋੜਾ ਥੋੜਾ ਜਿਹਾ ਆਨੰਦ ਆ ਰਿਹਾ ਹੈ, ਚੰਗਾ ਲੱਗ ਰਿਹਾ ਹੈ, ਪਰ ਕਹਿੰਦੇ ਅੱਗੇ ਜਾ ਕੇ ਵੇਖੇਗਾ ਬੜਾ ਬਿਖਮ ਘਣਾ, ਵਿਕਾਰਾਂ ਦਾ, ਜਮਾਂ ਦਾ ਇੱਕ ਦਲ ਹੈ ਤੇਰੇ ਸਾਹਮਣੇ, ਇੱਕ ਪੂਰੀ ਸੈਨਾ ਖੜੀ ਹੈ ਤੇਰੇ ਸਾਹਮਣੇ। ਉਸ ਸੈਨਾ ਨੇ, ਉਹਨਾਂ ਵਿਚਾਰਾਂ ਨੇ, ਉਹਨਾਂ ਵਿਕਾਰਾਂ ਨੇ ਤੈਨੂੰ ਦੱਬ ਲੈਣਾ ਹੈ, ਫਿਰ ਤੂੰ ਨਿਕਲ ਨਹੀਂ ਪਾਏਗਾ। ਜ਼ਿਆਦਾਤਰ ਲੜਾਈਆਂ ਵੇਖਿਓ ਕਿੱਥੋਂ ਪੈਦਾ ਹੁੰਦੀਆਂ ਨੇ, ਧਿਆਨ ਦੇ ਨਾਲ, ਉਹ ਕਾਮ ਦੀਆਂ ਲੜਾਈਆਂ ਨੇ, ਬਾਹਰੀ ਰਿਸ਼ਤਿਆਂ ਨਾਤਿਆਂ ਦੀਆਂ ਲੜਾਈਆਂ ਨਹੀਂ। ਰਿਸ਼ਤੇ ਨਾਤਿਆਂ ਦੀਆਂ ਲੜਾਈਆਂ ਨੂੰ ਇਗਨੋਰ ਕਰ ਦਿਓ ਕੁਝ ਸਮੇਂ ਦੇ ਲਈ, ਧਿਆਨ ਦੇ ਨਾਲ ਸੋਚਿਓ ਲੜਾਈ ਉਤਪੰਨ ਕਿੱਥੋਂ ਹੋ ਜਾਂਦੀ ਹੈ, ਗੱਲ ਸ਼ੁਰੂ ਕਿੱਥੋਂ ਹੋ ਜਾਂਦੀ ਹੈ। ਉਹ ਲੜਾਈ ਹੈ ਕਾਮ ਦੀ, ਉਹ ਲੜਾਈ ਹੈ ਕ੍ਰੋਧ ਦੀ, ਉਹ ਲੜਾਈ ਹੈ ਮੋਹ ਦੀ, ਉਹ ਲੜਾਈ ਹੈ ਕ੍ਰੋਧ ਦੀ, ਉਹ ਲੜਾਈ ਹੈ ਅਹੰਕਾਰ ਦੀ, ਹਉਮੈ ਦੀ, ਮੈਂ ਮੇਰੀ ਦੀ, ਵਡਿਆਈ ਦੀ, ਭੁੱਖ ਦੀ। ਇਹ ਲੜਾਈਆਂ ਨੇ। ਬੜੇ ਧਿਆਨ ਨਾਲ ਸਮਝੋ ਜੇ ਆਪ ਪਕੜ ਕਰ ਰਹੇ ਹੋ ਇਸ ਗੱਲ ਨੂੰ। ਜਿਤਨੇ ਵੀ ਰਿਸ਼ਤੇ ਨਾਤੇ ਨੇ, ਜਿਤਨਾ ਵੀ ਵਿਚਰਨਾ ਹੈ ਮਨੁੱਖ ਦਾ, ਜੋ ਵੀ ਕਰਨਾ ਹੈ ਮਨੁੱਖ ਦਾ, ਉਸ ਵਿੱਚ ਵਿਚਰਨ ਦੇ ਵਿੱਚ ਕਿੱਥੋਂ ਭਾਵਨਾ ਉਤਪੰਨ ਹੋ ਰਹੀ ਹੈ, ਕਿੱਥੋਂ ਕੋਈ ਬਲਬਲਾ ਪੈਦਾ ਹੋ ਰਿਹਾ ਹੈ, ਕਿੱਥੋਂ ਕੋਈ ਫੁਰਨਾ ਪੈਦਾ ਹੋ ਰਿਹਾ ਹੈ, ਉਹ ਵਿਕਾਰਾਂ ਦੀ ਜੜ ਹੋਵੇਗੀ। ਉਹ ਵਿਕਾਰਾਂ ਦਾ ਹੀ ਆਪਣਾ ਇੱਕ ਸੰਸਾਰ ਹੋਵੇਗਾ। ਪਰ ਮਨੁੱਖ ਉੱਥੇ ਨਹੀਂ ਜਾਂਦਾ, ਫਿਰ ਮਨੁੱਖ ਸ਼ਬਦਾਂ ਤੇ ਜਾਂਦਾ ਏ, ਉਹਨੇ ਮੈਨੂੰ ਇਦਾਂ ਬੋਲਿਆ ਏ, ਉਹਨੇ ਮੈਨੂੰ ਇਦਾਂ ਬੋਲਿਆ ਏ, ਬੋਲਿਆ ਕਿਉਂ, ਕਿਉਂ ਗੱਲ ਉਹ ਪੈਦਾ ਹੋਈ। ਉਹ ਬਹੁਤ ਡੂੰਘੇ ਜਾ ਕੇ ਆਪ ਸੋਚੋਗੇ ਤਾਂ ਇਹਨਾਂ ਵਿਕਾਰਾਂ ਦੇ ਅਧੀਨ ਉਹ ਗੱਲ ਘੁੰਮਦੀ ਹੈ। ਤਾਂ ਫਿਰ ਬਹੁਤੇ ਰਿਸ਼ਤੇ ਨਾਤੇ, ਵਿਆਹ ਸ਼ਾਦੀਆਂ ਵਾਲੀਆਂ ਗੱਲਾਂ, ਥੋੜਾ ਜਿਹਾ ਇੱਧਰ ਨੂੰ ਲੈ ਲਈਏ ਵਿਸ਼ਿਆਂ ਨੂੰ, ਰਿਸ਼ਤੇ ਨਾਤੇ ਟੁੱਟਦੇ ਨੇ। ਅੱਜ ਦੀ ਜਨਰੇਸ਼ਨ, ਸਾਡੇ ਵਰਗੇ ਬੱਚੇ ਬਹੁਤ ਗੱਲਾਂ ਨੂੰ ਫੇਸ ਕਰ ਰਹੇ ਨੇ, ਬਹੁਤ ਕੁਝ ਇਦਾਂ ਦਾ ਪੈਦਾ ਹੋ ਰਿਹਾ ਏ, ਉਹਦਾ ਕਾਰਨ ਹੀ ਹੈ ਵਿਕਾਰ।
ਵਿਕਾਰਾਂ ਨੂੰ ਨਾ ਸਮਝਣਾ। ਇੱਕ ਗੱਲ ਇਮਾਨਦਾਰੀ ਨਾਲ ਕਹਾਂ ਜੀ ਮੈਂ, ਵਿਕਾਰਾਂ ਦੇ ਨਾਲ ਅਸੀਂ ਸਾਰੇ ਰੋਜ਼ਾਨਾ ਲੜਦੇ ਹਾਂ, ਸਾਰੇ, ਭਾਵੇਂ ਉਹ ਕੋਈ ਦਸ ਸਾਲ ਦਾ ਬੱਚਾ ਵੀ ਹੈ, ਭਾਵੇਂ ਕੋਈ ਪੱਚੀ ਸਾਲ ਦਾ ਜਵਾਨ ਵੀ ਹੈ, ਭਾਵੇਂ ਬਿਲਕੁਲ ਐਂਡ ਤੇ ਲੈ ਜਾਵਾਂ ਕੋਈ ਸੱਠ ਸਾਲਾਂ ਦਾ ਬਜ਼ੁਰਗ ਵੀ ਹੈ। ਉਮਰ ਦੇ ਪੈਮਾਨੇ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੈ। ਰੋਜ਼ਾਨਾ ਮਨੁੱਖ ਇਹਦੇ ਨਾਲ ਇਹਨੂੰ ਸਮਝਾ ਕਰਕੇ, ਇਹਨੂੰ ਵਸ ਕਰਕੇ, ਇਹਨੂੰ ਇਗਨੋਰ ਕਰਕੇ, ਗੁਰੂ ਦੇ ਨਾਲ ਧਿਆਨ ਲਾ ਕਰਕੇ ਸਮਝਦਾ ਹੈ, ਸਮਝਾਉਂਦਾ ਹੈ, ਆਪਣੇ ਆਪ ਨੂੰ ਇੱਕ ਚੰਗੇ ਰਾਹ ਤੇ ਤੋਰਦਾ ਹੈ। ਪਰ ਹਰ ਇਨਸਾਨ ਇਹਦੇ ਨਾਲ ਰੋਜ਼ਾਨਾ ਡੀਲ ਕਰਦਾ ਹੈ। ਤੇ ਬੱਚਿਆਂ ਦੇ ਨਾਲ ਅਸੀਂ ਪਤਾ ਕੀ ਕਰਦੇ ਹਾਂ ਜੀ, ਇੱਕ ਇਹ ਗੱਲ ਬੜੀ ਬੁਰੀ ਲੱਗਦੀ ਹੈ ਕਿ ਅਸੀਂ ਨੌਜਵਾਨਾਂ ਦੇ ਵਿੱਚ ਜਦੋਂ ਇਹ ਗੱਲ ਦੱਸਦੇ ਹਾਂ ਆਪਣੇ ਬੱਚਿਆਂ ਨੂੰ, ਅਸੀਂ ਸਪਸ਼ਟਲੀ ਤਾਂ ਇਹ ਗੱਲਾਂ ਕਹਿੰਦੇ ਵੀ ਨਹੀਂ, ਪਰ ਗੁਰੂ ਪਿਤਾ ਸਾਨੂੰ ਸਮਝਾਉਂਦੇ ਨੇ, ਬਿਲਕੁਲ ਸਾਫ਼ ਸਮਝਾਉਂਦੇ ਨੇ। ਬੱਚਿਆਂ ਤੇ ਅਸੀਂ ਜ਼ਬਰਦਸਤੀ ਵਿਖਾਉਂਦੇ ਹਾਂ ਕਿ ਜੇ ਇਹ ਕੋਈ ਕੰਮ ਇੱਦਾਂ ਹੋ ਗਿਆ, ਜੇ ਇਹ ਕੋਈ ਕਾਮ ਕ੍ਰੋਧ ਵਾਲੀ ਗੱਲ ਹੋ ਗਈ, ਤੁਹਾਡੇ ਇਹ ਕਰ ਦੇਵਾਂਗੇ, ਮਾਰ ਦੇਵਾਂਗੇ। ਤੇ ਬਹੁਤੀਆਂ ਘਟਨਾਵਾਂ ਇੱਦਾਂ ਦੀਆਂ ਵੇਖੀਆਂ ਜਾ ਸਕਦੀਆਂ ਨੇ ਸੰਸਾਰ ਦੇ ਵਿੱਚ। ਬਹੁਤੇ ਪਿਤਾ, ਬਹੁਤੇ ਲੋਕ ਆਪਣੇ ਧੀਆਂ ਪੁੱਤਰਾਂ ਨੂੰ ਖਤਮ ਹੀ ਕਰ ਦਿੰਦੇ ਨੇ ਜਦੋਂ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਘਰਾਂ ਦੇ ਵਿੱਚ ਵਾਪਰ ਜਾਂਦੀਆਂ ਨੇ। ਪਰ ਜੋ ਗੁਰਬਾਣੀ ਪੜ੍ਹ ਕੇ ਸਮਝ ਆਉਂਦਾ ਏ, ਆਪਣੇ ਧੀਆਂ ਪੁੱਤਰਾਂ ਨੂੰ ਕਹਿਣਾ ਚਾਹੀਦਾ ਏ, ਪੁੱਤਰ ਇਹ ਕਾਮ, ਇਹ ਕ੍ਰੋਧ, ਇਹ ਲੋਭ, ਇਹ ਮੋਹ, ਇਹ ਹੰਕਾਰ, ਅਸੀਂ ਵੀ ਇਹਨਾਂ ਵਿੱਚੋਂ ਲੰਘੇ ਹਾਂ, ਇਹਨਾਂ ਤੇ ਜਿੱਤ ਪ੍ਰਾਪਤ ਕਰਨਾ ਸੌਖਾ ਨਹੀਂ, ਥੋੜ੍ਹਾ ਸਮਝਦਾਰੀ ਨਾਲ ਚੱਲਿਓ, ਇਹ ਜ਼ਿੰਦਗੀ ਬੜੀ ਡਾਵਾਂਡੋਲ ਹੈ। ਪਰ ਇੱਦਾਂ ਕਹੇ ਕੌਣ? ਪਿਤਾ ਸੋਚਦਾ ਏ ਇੱਦਾਂ ਦੀਆਂ ਗੱਲਾਂ ਹੁਣ ਧੀਆਂ ਪੁੱਤਰਾਂ ਨੂੰ ਕਿਵੇਂ ਕਹੀਆਂ ਜਾਣ, ਇਹ ਕੋਈ ਸ਼ਰਮ ਵਾਲੀ ਗੱਲ ਨਾ ਭਾਈ। ਇਹ ਤੇ ਅੰਦਰ ਦੀ ਜ਼ਿੰਦਗੀ ਦੀ ਪੂਰਾ ਸੰਸਾਰ ਜਿਹਦੇ ਤੇ ਚੱਲ ਰਿਹਾ ਏ, ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਦਾ ਢਾਂਚਾ ਖਰਾਬ ਕਰ ਰਹੇ ਨੇ, ਰਿਸ਼ਤੇ ਨਾਤੇ ਖਰਾਬ ਕਰ ਰਹੇ ਨੇ, ਜਦੋਂ ਬਹੁਤ ਕੁਝ ਹੈਪਨ ਹੋ ਜਾਂਦਾ ਏ, ਉਦੋਂ ਬੈਠਣ ਦੀ ਬਜਾਏ ਪਹਿਲਾਂ ਆਪਣੇ ਪੁੱਤਰਾਂ ਧੀਆਂ ਨੂੰ ਸਿੱਧਾ ਸਪਸ਼ਟ ਸਮਝਾ ਦਿਓ, ਪੁੱਤਰ ਇਹ ਬੜੇ ਬਲਵਾਨ ਨੇ, ਇਹ ਬੜੇ ਬਲਵਾਨ ਨੇ, ਬੜੇ ਸ਼ਕਤੀਸ਼ਾਲੀ ਨੇ, ਇਹਨਾਂ ਅੱਗੇ ਜਿੱਤ ਪਾਉਣਾ, ਇਹਨਾਂ ਤੇ ਜਿੱਤ ਹਾਸਲ ਕਰਨਾ ਕੋਈ ਸੌਖੀ ਖੇਡ ਨਹੀਂ। ਅਸੀਂ ਵੀ ਲੰਘੇ ਹਾਂ, ਬੜਾ ਕੁਝ ਵੇਖਿਆ ਹੈ, ਕਿਤੇ ਡਿੱਗੇ ਵੀ, ਕਿਤੇ ਉੱਠੇ ਵੀ, ਬੜਾ ਕੁਝ ਹੋਇਆ ਏ, ਪਰ ਤੁਸੀਂ ਸੰਭਲ ਕੇ ਚੱਲਿਓ, ਕਿਤੇ ਕੁਝ ਮਾੜਾ ਨਾ ਹੋ ਜਾਵੇ, ਸੰਭਲ ਕੇ ਚੱਲਿਓ। ਪਰ ਅਸੀਂ ਦੂਜਾ ਪੈਂਤੜਾ ਅਪਣਾਉਂਦੇ ਹਾਂ, ਜੇ ਕੁਝ ਇੱਦਾਂ ਹੋ ਗਿਆ ਦੇਖ ਲਿਓ ਫਿਰ ਘਰ ਦੇ ਵਿੱਚ ਤੁਹਾਡੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਨਹੀਂ, ਇਹ ਪੈਮਾਨਾ ਸਹੀ ਨਹੀਂ ਹੈ, ਉਹ ਇੱਦਾਂ ਨਹੀਂ ਹੋਵੇਗਾ ਹੱਲ। ਇਸ ਤਰ੍ਹਾਂ ਢੰਗ ਦੇ ਨਾਲ ਨਹੀਂ ਦਬਾਇਆ ਜਾ ਸਕਦਾ ਇਸ ਨੂੰ, ਜ਼ਬਰਦਸਤੀ ਨਾਲ ਨਹੀਂ ਤੈਨੂੰ ਠੱਲ ਪਾਈ ਜਾ ਸਕਦੀ। ਪਰ ਗੁਰੂ ਪਾਤਸ਼ਾਹ ਕਹਿੰਦੇ ਭਾਈ ਅਸੀਂ ਮੰਨਦੇ ਹਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬਚਨ ਦੁਬਾਰਾ ਦੁਹਰਾ ਲਈਏ, ਅਵਰ ਪੰਚ ਹਮ ਏਕ ਜਨਾ। ਉਹ ਮੰਨਦੇ ਨੇ, ਗੁਰੂ ਪਾਤਸ਼ਾਹ ਹੋਣ ਦੇ ਬਾਵਜੂਦ ਵੀ ਕਹਿ ਰਹੇ ਨੇ ਪਾਤਸ਼ਾਹ ਪਰਮਾਤਮਾ ਇਹ ਪੰਜੇ ਵਿਕਾਰ ਮਾਰੇ ਲੂਟੈ ਨੀਤ ਨੀਤ ਕਿਸੇ ਆਗੈ ਕਰੀ ਪੁਕਾਰ ਜਨਾ। ਇਹ ਨਿੱਤ ਦੀ ਗੱਲ ਹੈ, ਇਹ ਨਿੱਤ ਦਾ ਸਾਡਾ ਬਿਲਬਣਾ ਹੈ। ਜਿੰਨਾ ਅਸੀਂ ਦਿਨ ਦੇ ਵਿੱਚ ਵਿਚਰਦੇ ਹਾਂ, ਸਾਇੰਸਟਿਕ ਇਹ ਗੱਲ ਕਹਿੰਦੇ ਨੇ, ਕਹਿੰਦੇ ਰੋਜ਼ਾਨਾ ਬੰਦਾ ਚਾਲੀ ਤੋਂ ਪੰਜਾਹ ਹਜ਼ਾਰ ਥਾਟਸ ਫੁਰਨੇ ਸੋਚਦਾ ਹੈ।
ਤੇ ਉਹਦੇ ਵਿੱਚੋਂ ਚਾਲੀ ਹਜ਼ਾਰ ਨੈਗੇਟਿਵ ਹੁੰਦੇ ਨੇ, ਵੱਧ ਨੈਗੇਟਿਵ ਹੁੰਦੇ ਨੇ। ਪੋਜ਼ਿਟਿਵ ਵਿਚਾਰਾਂ ਨੂੰ ਖਿੱਚ ਕੇ ਲਿਆਉਣਾ ਪੈਂਦਾ ਏ, ਉਹਨਾਂ ਤੇ ਉਦਮ ਕਰਨਾ ਪੈਂਦਾ ਏ, ਉਹਨਾਂ ਨੂੰ ਤੇ ਬਿਠਾਉਣਾ ਪੈਂਦਾ ਏ ਕਿ ਨਹੀਂ ਬੈਠ ਜਾਓ। ਇਹ ਫੁਰਨੇ ਜ਼ਿਆਦਾ ਆਉਂਦੇ ਨੇ, ਪਰ ਫੁਰਨਿਆਂ ਦਾ ਇੱਕੋ ਹੀ ਹੱਲ ਹੈ ਜੀ, ਇਹਨੂੰ ਦਬਾਇਆ ਦਬਾਇਆ ਨਹੀਂ ਜਾ ਸਕਦਾ, ਭਾਵੇਂ ਕਿਸੇ ਵੀ ਤਰ੍ਹਾਂ ਦੇ ਫੁਰਨੇ ਹੋਣ, ਇਹਨਾਂ ਨੂੰ ਕਿਸੇ ਵੀ ਢੰਗ ਦੇ ਨਾਲ ਦੱਬਿਆ ਨਹੀਂ ਜਾ ਸਕਦਾ। ਗੁਰੂ ਕਿਰਪਾ ਕਰੇ, ਗੁਰੂ ਦੇ ਨਾਲ ਧਿਆਨ ਲਾ ਕਰਕੇ। ਪਰ ਜਿਨ੍ਹਾਂ ਦੇ ਜ਼ਿੰਦਗੀ ਦੇ ਬਾਹਰੀ ਪੈਮਾਨੇ ਨੂੰ ਥੋੜ੍ਹਾ ਜਿਹਾ ਲੈ ਲਵਾਂ, ਜਿਨ੍ਹਾਂ ਦੇ ਲਕਸ਼, ਜਿਨ੍ਹਾਂ ਦੇ ਨਿਸ਼ਾਨੇ, ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ, ਜਿਨ੍ਹਾਂ ਦੇ ਫਰਜ਼ ਵੱਡੇ ਹੁੰਦੇ ਨੇ, ਫਿਰ ਉਹ ਇਹਨਾਂ ਵਿਕਾਰਾਂ ਦੇ ਵਿੱਚ ਨਹੀਂ ਫਸਦੇ, ਉਹ ਆਪਣੇ ਜੀਵਨ ਨੂੰ ਸਮਰਪਿਤ ਭਾਵਨਾ ਦੇ ਵਿੱਚ ਰੱਖਦੇ ਨੇ ਬਾਹਰੀ ਰੂਪ ਦੇ ਵਿੱਚ। ਜਿਨ੍ਹਾਂ ਦੇ ਨਿਸ਼ਾਨੇ ਵੱਡੇ ਹੋ ਜਾਂਦੇ ਨੇ ਤਾਂ ਉਹ ਇਗਨੋਰ ਕਰ ਦਿੰਦੇ ਨੇ, ਉਹ ਬੜਾ ਨਜ਼ਰਅੰਦਾਜ਼ ਕਰ ਦਿੰਦੇ ਨੇ ਇਹਨਾਂ ਗੱਲਾਂ ਨੂੰ। ਪਰ ਅਗਲੀ ਗੱਲ ਮੈਂ ਕਹਾਂ, ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ, ਵਿਕਾਰਾਂ ਦੇ ਵਿੱਚ ਹੀ ਕਹਿੰਦੇ ਫਸਿਆ ਹੋਇਆ ਹੈ। ਮਨੋਰਥ ਕੋਇ ਨਾ ਪੂਰਿਓ ਚਾਲੇ ਊਠ ਨਿਰਾਸ਼। ਕਹਿੰਦੇ ਮਨੋਰਥ ਕੋਈ ਵੀ ਪੂਰਾ ਨਹੀਂ ਹੁੰਦਾ, ਜਿਹੜਾ ਤੇਰਾ ਵਿਕਾਰਾਂ ਦਾ, ਆਸਾਂ ਮਨਸ਼ਾਂ ਦਾ, ਕਿਸੇ ਤੋਂ ਕਹਿੰਦੇ ਆਸ ਰੱਖਣਾ, ਕਿਸੇ ਤੋਂ ਉਮੀਦਾਂ ਰੱਖਣਾ, ਬਹੁਤ ਤਰ੍ਹਾਂ ਦੇ ਫੁਰਨੇ ਨੇ, ਕਹਿੰਦੇ ਨਹੀਂ, ਕੁਝ ਵੀ ਪੂਰਾ ਨਹੀਂ ਹੁੰਦਾ ਤੇਰਾ, ਕਿਸੇ ਵੀ ਤਰ੍ਹਾਂ ਤੂੰ ਸੰਤੁਸ਼ਟ ਨਹੀਂ ਹੁੰਦਾ। ਜਿਤਨੇ ਵੀ ਵਿੱਚ ਵਿਕਾਰ ਸੋਚਦਾ ਏ, ਜਿਤਨੇ ਵੀ ਫੁਰਨੇ ਆਪਣੇ ਸੁਰਤ ਦੇ ਵਿੱਚ ਲਿਆਉਣਾ ਏ, ਫੁਰਨਿਆਂ ਦੇ ਦੁਆਰਾ ਕਹਿੰਦੇ ਤੂੰ ਸੰਤੁਸ਼ਟ ਹੋਣਾ ਚਾਹੁੰਦਾ ਏ, ਉਹਨਾਂ ਸਵਾਦਾਂ ਦੇ ਨਾਲ ਸੰਤੁਸ਼ਟ ਹੋਣਾ ਚਾਹੁੰਦਾ ਏ। ਥੋੜ੍ਹੀ ਜਿਹੀ ਗੱਲ ਅਗਲੀ ਕਹਿ ਦੇਵਾਂ, ਗੱਲ ਥੋੜ੍ਹੀ ਜਿਹੀ ਵੱਡੀ ਹੈ ਪਰ ਕਹਿਣੀ ਪੈਣੀ ਏ। ਮਨੁੱਖ ਭਾਵੇਂ ਕਾਮ ਵਾਸ਼ਨਾਵਾਂ ਦੇ ਦੁਆਰਾ, ਭਾਵੇਂ ਹਉਮੈ ਅਹੰਕਾਰ ਦੇ ਦੁਆਰਾ, ਭਾਵੇਂ ਕ੍ਰੋਧ ਦੇ ਦੁਆਰਾ, ਭਾਵੇਂ ਲੋਭ ਦੇ ਦੁਆਰਾ, ਉਹਨੂੰ ਕਿਸੇ ਵੀ ਢੰਗ ਦੇ ਨਾਲ ਜੇ ਕੋਈ ਰਸ ਆ ਰਿਹਾ ਏ, ਉਹ ਰਸ ਉਹਦੇ ਆਪਣੇ ਅੰਦਰ ਉਤਪੰਨ ਹੁੰਦਾ ਏ, ਉਹ ਰਸ ਕਿਤੋਂ ਬਾਹਰੋਂ ਨਹੀਂ ਮਿਲਦਾ। ਕੋਈ ਵੀ ਰਸ ਹੈ, ਕਿਸੇ ਵੀ ਤਰ੍ਹਾਂ ਦਾ ਰਸ ਹੈ, ਉਹ ਰਸ ਜੇ ਆਪ ਮਾਣ ਰਿਹਾ ਏ ਕਿਸੇ ਗੱਲ ਦਾ, ਕਿਸੇ ਵੀ ਤਰ੍ਹਾਂ ਦੀ ਗੱਲ ਦਾ, ਤਾਂ ਰਸ ਬਣਦਾ ਏ। ਨਹੀਂ ਤਾਂ ਪਤੀ ਪਤਨੀ ਭਾਵੇਂ ਇੱਕ ਹੀ ਛੱਤ ਥੱਲੇ ਰਹਿੰਦੇ ਨੇ, ਜੇ ਉਹਨਾਂ ਦਾ ਇੱਕ ਦੂਜੇ ਵਿੱਚ ਕੋਈ ਚਾਅ ਨਹੀਂ ਹੈ, ਕੋਈ ਉਹਨਾਂ ਦੇ ਆਪਸ ਦੇ ਵਿੱਚ ਬੋਲ ਬਾਲੀ ਚੰਗੀ ਨਹੀਂ ਹੈ, ਉਹਨਾਂ ਦਾ ਰਹਿਣ ਸਹਿਣ ਚੰਗਾ ਨਹੀਂ ਹੈ, ਪਰਿਵਾਰ ਦਾ ਰਹਿਣ ਸਹਿਣ ਚੰਗਾ ਨਹੀਂ ਹੈ, ਤਾਂ ਇੱਕ ਛੱਤ ਥੱਲੇ ਬੈਠਿਆਂ ਵੀ ਇੱਕ ਦੂਜੇ ਵਿੱਚ ਕੋਈ ਸਵਾਦ ਨਹੀਂ ਹੁੰਦਾ, ਫਿਰ ਰਸ ਨਹੀਂ ਹੁੰਦਾ, ਧੀਆਂ ਪੁੱਤਰ ਵੀ ਬੁਰੇ ਲੱਗਦੇ ਨੇ। ਜੇ ਕੁਝ ਵੀ ਹੈ ਤਾਂ ਉਹ ਇਸ ਸੁਰਤ ਦੇ ਵਿੱਚ ਹੈ, ਬਾਹਰ ਕਿਤੇ ਵੀ ਕੁਝ ਨਹੀਂ। ਅਸੀਂ ਭੋਜਨ ਛਕਦੇ ਹਾਂ ਜੀ, ਭੋਜਨ ਛਕਦੇ ਜੇ ਆਨੰਦ ਆਪਣੇ ਆਪ ਨੂੰ ਆ ਰਿਹਾ ਹੈ ਤਾਂ ਆ ਰਿਹਾ ਹੈ, ਉਹ ਬਾਹਰੋਂ ਕੁਝ ਨਹੀਂ ਆ ਰਿਹਾ। ਨਹੀਂ, ਜੇ ਅਸੀਂ ਮਾਣ ਰਹੇ ਹਾਂ, ਜੇ ਮੰਨਿਆ ਜਾਵੇ ਉਸ ਨੂੰ ਫਿਰ ਰਸ ਨਹੀਂ ਤੇ ਕੋਈ ਰਸ ਨਹੀਂ, ਕੋਈ ਸਵਾਦ ਨਹੀਂ ਉਹਦੇ ਵਿੱਚ। ਤਾਂ ਮੰਨ ਜਾਈਏ ਜਦੋਂ ਗੁਰੂ ਕੋਲੇ ਆਉਂਦੇ ਹਾਂ, ਪਾਤਸ਼ਾਹ ਇਹ ਵਿਕਾਰ ਰੋਜ਼ਾਨਾ ਲੁੱਟਦੇ ਨੇ। ਤੇ ਮੈਂ ਅਗਲੀ ਗੱਲ ਕਹਿ ਕੇ ਫਤਿਹ ਬੁਲਾ ਦੇਵਾਂ, ਇਹਨਾਂ ਨੂੰ ਠੱਲ ਨਹੀਂ ਪਾਈ ਜਾ ਸਕਦੀ।
ਸਿਰਫ ਇਹਨਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਧਿਆਨ ਨੂੰ ਗੁਰੂ ਤੇ ਲਗਾਇਆ ਜਾ ਸਕਦਾ ਹੈ। ਧਿਆਨ ਗੁਰੂ ਵਿੱਚ ਜਿਤਨਾ ਸਮਾਂ ਕੇਂਦਰਿਤ ਰਹੇਗਾ, ਗੁਰੂ ਵੱਲ ਧਿਆਨ ਰਹੇਗਾ, ਮਨੁੱਖ ਬਚਿਆ ਰਹਿੰਦਾ ਏ। ਕਿਉਂਕਿ ਮਨ ਦਾ ਕੰਮ ਹੈ ਸੋਚਣਾ, ਤੇ ਸੋਚਣ ਦੇ ਲਈ ਅਸੀਂ ਸੁਰਤ ਨੂੰ ਕੀ ਫੁਰਨਾ ਦਿੰਦੇ ਹਾਂ, ਕੀ ਖਿਆਲ ਦਿੰਦੇ ਹਾਂ, ਉਹ ਖਿਆਲ ਡਿਪੈਂਡ ਕਰਦਾ ਹੈ ਸਾਡੇ ਸਵਾਦ ਤੇ, ਸਾਡੇ ਰਸ ਤੇ ਜੋ ਬਾਡੀ ਨੂੰ ਲੱਗਿਆ ਹੋਇਆ ਹੈ। ਫਿਰ ਉਹ ਫੁਰਨਿਆਂ ਤੇ ਮਨ ਕੰਮ ਕਰਦਾ ਰਹਿੰਦਾ ਹੈ। ਮਨੁੱਖ ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ, ਫਿਰ ਉਹਦੇ 'ਚ ਹੀ ਲੱਗਿਆ ਰਹਿੰਦਾ ਹੈ, ਉਹਨਾਂ ਸਵਾਦਾਂ ਦੇ ਵਿੱਚ ਹੀ ਤੁਰਿਆ ਰਹਿੰਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਵਿਕਾਰ, ਇਹ ਫੁਰਨੇ ਤਾਂ ਹੀ ਵਸ ਆ ਸਕਦੇ ਨੇ ਜੇ ਅਸੀਂ ਸੰਪੂਰਨ ਰੂਪ ਦੇ ਵਿੱਚ ਆਪਣਾ ਧਿਆਨ ਗੁਰੂ ਤੇ ਲਗਾ ਦਈਏ।